ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਪੰਜੋਖਰਾ ਸਾਹਿਬ। ਇਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਇਤਿਹਾਸਕ ਸਥਾਨ ਹੈ। ਇਸੇ ਗੁਰੂ ਘਰ ਜੋ ਇਸੇ ਜਗ੍ਹਾ ਤੇ ਹੀ ਛੱਜੂ ਝਿਊਰ ਤੋਂ ਗੀਤਾ ਦੇ ਅਰਥ ਕਰਵਾਏ ਸਨ ਗੁਰੂ ਸਾਹਿਬ ਨੇ। ਦਰਬਾਰ ਸਾਹਿਬ ਜੀ ਦੇ ਵਿੱਚ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਸੀ। ਇਸ ਵਾਰੀ ਜੋ ਆ ਖੰਡੇ ਬਣੇ ਸਨ ਔਰ ਫੁੱਲਾਂ ਦੇ ਨਾਲ ਜੋ ਡਿਜ਼ਾਈਨ ਬਣਾਇਆ ਸੀ, ਬਹੁਤ ਸੋਹਣਾ ਲੱਗ ਰਿਹਾ ਸੀ। ਸੰਗਤ ਹੁੰਮ ਹੁਮਾ ਕੇ ਪਹੁੰਚੀ ਹੋਈ ਸੀ। ਸ਼ਾਮ ਸਮੇਂ ਵੀ ਕਾਫੀ ਸੰਗਤ ਸੀ ਤੇ ਅਸੀਂ ਪਰਿਵਾਰ ਸਮੇਤ 4 ਕੁ ਵਜੇ ਘਰੋਂ ਚੱਲੇ ਸੀ ਤੇ 6:30 ਵਜੇ, 6 ਵਜੇ, 6:30 ਵਜੇ ਪਹੁੰਚ ਗਏ ਸੀ, ਕਿਉਂਕਿ ਸ਼ੰਭੂ ਬਾਰਡਰ ਬੰਦ ਹੋਣ ਕਰਕੇ ਅਸੀਂ ਵਾਇਆ ਊਂਟਸਰ, ਲੋਹ ਸਿੰਬਲੀ, ਘਨੌਰ ਏਰੀਏ ਦੇ ਪਿੰਡਾਂ ਵਿੱਚ ਹੋ ਕੇ ਗਏ ਸੀ। ਤੇ ਦਰਬਾਰ ਸਾਹਿਬ ਦੇ ਵਿੱਚ ਬਹੁਤ ਸੋਹਣੀ ਸਜਾਵਟ ਇਸ ਵਾਰੀ ਕੀਤੀ ਹੋਈ ਸੀ। ਬਹੁਤ ਆਨੰਦ ਆ ਰਿਹਾ ਸੀ। ਸੰਗਤ ਦੇ ਵਿੱਚ ਬਹੁਤ ਉਤਸ਼ਾਹ ਸੀ, ਕਿਉਂਕਿ ਇਸ ਇਲਾਕੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨਾਲ ਸੰਬੰਧਿਤ ਹੋਰ ਸਥਾਨ ਨਹੀਂ ਹੈ। ਇਹ ਇੱਕ ਇਤਿਹਾਸਕ ਸਥਾਨ ਹੈ ਔਰ ਇੱਥੇ ਸਾਰੇ ਧਰਮਾਂ ਦੇ ਲੋਕ ਦਰਸ਼ਨ ਦੀਦਾਰੇ ਕਰਦੇ ਹਨ। ਬਾਣੀ ਦਾ ਪ੍ਰਵਾਹ ਚੱਲ ਰਿਹਾ ਸੀ, ਲੰਗਰ ਵੀ ਅਤੁੱਟ ਵਰਤ ਰਹੇ ਸਨ ਤੇ ਸਾਡੇ ਬੱਚਿਆਂ ਨੇ ਵੀ ਇੰਜੋਏ ਕੀਤਾ। ਬਹੁਤ ਚੰਗਾ ਲੱਗਿਆ, ਬਹੁਤ ਦਿਲ ਲੱਗਿਆ ਗੁਰੂ ਘਰ ਜਾ ਕੇ। ਆਪਾਂ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਤਿਹਾਸਕ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਵਾਉਣੇ ਚਾਹੀਦੇ ਹਨ। ਅਸੀਂ ਬੱਚਿਆਂ ਨੂੰ ਗੁਰੂ ਘਰ ਦਾ ਇਤਿਹਾਸ ਦੱਸਿਆ ਤੇ ਬੱਚੇ ਸੁਣ ਕੇ ਬਹੁਤ ਖੁਸ਼ ਹੋਏ। ਅਸੀਂ ਕਾਫੀ ਲੰਮੇ ਸਮੇਂ ਬਾਅਦ ਗਏ ਸੀ ਗੁਰੂ ਘਰ। ਇਹ ਪੰਜੋਖਰਾ ਪਿੰਡ ਵਿੱਚ ਹੀ ਸਥਿਤ ਹੈ। ਕਈ ਗੁਰਦੁਆਰਾ ਪਾਤਸ਼ਾਹੀ ਅੱਠਵੀਂ ਪੰਜੋਖਰਾ ਸਾਹਿਬ ਕਹਿ ਦਿੰਦੇ ਹਨ, ਕਈ ਗੁਰਦੁਆਰਾ ਪੰਜੋਖਰਾ ਸਾਹਿਬ ਵੀ ਕਹਿ ਦਿੰਦੇ ਹਨ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਅੰਬਾਲੇ ਤੋਂ ਕਾਲਾ ਅੰਬ ਰੋਡ ਦੇ ਉੱਤੇ ਸਥਿਤ ਹੈ। ਰੋਡ ਦੇ ਉੱਤੇ ਹੀ ਪਾਰਕਿੰਗ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਹੀ ਗੁਰੂ ਘਰ ਹੈ। ਰੋਡ ਦੇ ਉੱਤੋਂ ਹੀ ਦਰਸ਼ਨ ਹੁੰਦੇ ਹਨ ਗੁਰੂ ਘਰ ਦੇ। ਐਪੀਆਂ ਦਾ ਤੇ ਹੋਰ ਕੋਲਡ ਡਰਿੰਕ ਦਾ ਲੰਗਰ ਚੱਲ ਰਿਹਾ ਸੀ। ਬੱਚਿਆਂ ਨੇ ਇਹ ਵੀ ਲਿਆ ਤੇ ਬੱਚੇ ਹੋਰ ਵੀ ਖੁਸ਼ ਹੋ ਗਏ। ਫਿਰ ਅਸੀਂ ਪ੍ਰਸ਼ਾਦਾ ਛਕਿਆ ਜੀ। ਪ੍ਰਸ਼ਾਦਾ ਛਕ ਕੇ ਬਹੁਤ ਆਨੰਦ ਆਇਆ। ਤੇ ਫਿਰ ਸੰਗਤ ਜੋ ਉੱਥੇ ਉਤਸ਼ਾਹ ਸੀ ਪੂਰਾ ਸੰਗਤ ਦੇ ਵਿੱਚ, ਜੋ ਬਰਤਨ ਸਾਫ਼ ਕਰ ਰਹੀ ਸੀ ਸੰਗਤ, ਭਾਂਡੇ ਧੋਣ ਦੀ ਸੇਵਾ ਕਰ ਰਹੀ ਸੀ ਸੰਗਤ, ਉਤਸ਼ਾਹ ਨਾਲ ਕਰ ਰਹੀ ਸੀ। ਦੇਖੋ, ਸਵੇਰ ਦੀ ਸੇਵਾ ਕਰ ਰਹੀ ਸੀ ਤੇ ਰਾਤ ਦੇ 7:30, 8 ਵੱਜ ਚੁੱਕੇ ਸਨ ਤੇ ਸੰਗਤ ਵਿੱਚ ਪੂਰਾ ਉਤਸ਼ਾਹ ਸੀ। ਰਾਤ ਸਮੇਂ ਲਾਈਟਿੰਗ ਔਨ ਹੋ ਗਈ ਤੇ ਜਿਹੜੀ ਲਾਈਟਿੰਗ ਨਾਲ ਸਜਾਵਟ ਕੀਤੀ ਸੀ, ਗੁਰਦੁਆਰਾ ਸਾਹਿਬ ਹੋਰ ਵੀ ਸੋਹਣਾ ਲੱਗ ਰਿਹਾ ਸੀ। ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖਲੋਤੇ ਹਾਂ ਪੰਜੋਖਰਾ ਸਾਹਿਬ। ਹੁਣ ਅਸੀਂ ਦਰਸ਼ਨ ਕਰ ਰਹੇ ਹਾਂ ਕਿਉਂਕਿ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ।
ਲਾਈਟਿੰਗ ਨਾਲ ਦਿੱਖ ਬਹੁਤ ਸੋਹਣੀ ਲੱਗ ਰਹੀ ਸੀ ਗੁਰੂ ਘਰ ਦੀ। 8, 8:30 ਵਜੇ ਅਸੀਂ ਵਾਪਸ ਚੱਲ ਪਏ ਤੇ ਵਾਇਆ ਜੀਰਕਪੁਰ ਬਨੂੜ ਹੋ ਕੇ ਆਏ।